ਘੜੋਲੀ ਵੱਜਦੀ ਕਿਤੇ ਗਾਗਰ ਵੱਜਦੀ, ਸੁਣ ਮੁੰਡਿਆ ਵੱਜਦੀ ਗਾਗਰ ਵੱਜਦੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਹੁਣੇ ਥੋੜੇ ਟਾਈਮ ਤੱਕ ਬੋਲੀਆਂ ਦਾ ਪ੍ਰੋਗਰਾਮ ਪਹਿਲਾਂ ਤਾਂ ਵਿਚਾਰੇ ਨੇ ਸ਼ੁਰੂ ਕਰ ਲਿਆ ਸੀਗਾ, ਮੀਂਹ ਪੈਣ ਲੱਗ ਗਿਆ। ਹੁਣ ਅਸੀਂ ਮਾੜੀ ਜਿਹੀ ਬ੍ਰੇਕ ਲੈਂਦੇ ਹੋਏ ਆਂਟੀ ਨੇ ਇੱਧਰ ਬੁਲਾ ਲਏ, ਕਹਿੰਦੇ ਇੱਧਰੋਂ ਆਓ। ਪਹਿਲਾਂ ਤਾਂ ਜੀ ਮਿਲੋ ਸਾਡੀ ਆਂਟੀ ਨੂੰ, ਬੁਲਾਓ। ਸਤਿ ਸ੍ਰੀ ਅਕਾਲ। ਹਾਂਜੀ, ਇਹ ਹੈਗੇ ਜੀ ਆਂਗਨਵਾੜੀ ਵਰਕਰ ਹੈ ਇਹ, ਠੀਕ ਆ, ਹੈਲਪਰ ਹੈ ਜੀ, ਹੈਲਪਰ। ਚਲੋ ਵਰਕਰ ਕੰਮ ਕਰਦੇ ਆ ਤੁਸੀਂ, ਹੈਲਪਰ ਆ, ਠੀਕ ਆ। ਤੇ ਸਾਡੇ ਪਿੰਡ ਦੇ ਬਹੁਤ ਚਹੇਤੇ ਆ ਸਾਡੇ, ਜਿਹੜੀ ਸ਼ਾਂਤੀ ਤਾਈ ਆ ਆਪਣੀ, ਉਹਨਾਂ ਦੀ ਅੱਗੇ ਇਹ ਨੂੰਹ ਹੈ, ਸਮਝ ਗਏ ਤੁਸੀਂ। ਹੁਣ ਇਹਨਾਂ ਨੇ ਆਪੇ ਪਹੁੰਚ ਜਾਣਾ। ਸ਼ਾਂਤੀ ਤਾਈ ਨੂੰ ਬਹੁਤ ਪਿਆਰ ਕਰਦੇ ਸਾਡੇ ਜਿਹੜੇ ਵੀਡੀਓ ਦੇਖਦੇ ਆ। ਤੇ ਇਹਨਾਂ ਦੀ ਐਫਰਟਸ ਦੇ, ਦੇ ਨਾਲ ਇਹ ਛੋਟੇ ਛੋਟੇ ਬੱਚੇ ਦੇਖੋ ਤਿਆਰ ਹੋਏ ਵੇ ਆ, ਫੁਲਕਾਰੀ ਲੱਤੀ ਹੋਈ ਆ, ਠੀਕ ਆ, ਪਰਾਂਦੀ ਪਾਈ ਹੋਈ ਆ। ਜਿੰਨਾ ਵੀ ਸਾਡਾ ਪੁਰਾਣਾ ਅਹ, ਸੱਭਿਆਚਾਰ ਆ ਸਾਰਾ ਵਿਛੜਦਾ ਜਾਂਦਾ, ਇਹਨਾਂ ਦੇ ਮਿਹਨਤ ਦੇ ਸਦਕਾ ਤੇ ਹੋਰ ਪਿੰਡ ਦੇ ਜਿੰਨੇ ਵੀ ਹੈਗੇ ਆ ਪਤਵੰਤੇ, ਉਹਨਾਂ ਦੀ ਸਦਕਾ ਨਾ ਪੁਰਾਣਾ ਜਿਹੜਾ ਸੱਭਿਆਚਾਰ ਆ ਬੱਚਿਆਂ ਦੇ ਮਨ ਚੋਂ ਨਹੀਂ ਜਾ ਰਿਹਾ। ਬਹੁਤ ਵਧੀਆ ਗੱਲ ਆ ਇਹ, ਠੀਕ ਹੈ, ਕਿਉਂਕਿ ਹੌਲੀ ਹੌਲੀ ਜਾਨੂੰ ਕਰਨ ਸਾਡੇ ਭਾਈਆਂ ਦੇ ਅੱਗੇ ਨਿਆਣੇ ਨੂੰ ਹੁਣ ਤਾਂ ਜਮਾਂ ਹੀ ਭੁੱਲ ਜਾਣਾ ਕਿਆ ਪਰਾਂਦੀਆਂ ਹੁੰਦੀਆਂ ਤੀਆਂ, ਕਿਆ ਫੁਲਕਾਰੀਆਂ ਹੁੰਦੀਆਂ ਤੀਆਂ। ਸੋ ਹੁਣ ਹੌਲੀ ਹੌਲੀ ਚੱਲੂਗਾ। ਬਾਕੀ ਤੁਸੀਂ ਕੁਝ ਕਹਿਣਾ ਚਾਹੁੰਦੇ ਆ ਭਾਈ ਨਿਆਣਿਓ, ਕਹੋ। ਪਹਿਲਾਂ ਤਾਂ ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਜੀ। ਸਾਡੇ ਆਂਟੀ ਜੀ ਸਾਨੂੰ ਕੱਲ ਕਹਿੰਦੇ ਜੀ ਤੀਆਂ ਮਨਾਉਂਗੇ, ਅਸੀਂ ਆਂਟੀ ਨੇ ਸਾਡੇ ਅੱਜ ਤੀਆਂ ਮਨਾਈਆਂ, ਇਹਨਾਂ ਲਈ ਸਾਡੇ ਲਈ ਤਾੜੀਆਂ ਮਾਰਨੀਆਂ ਜੀ।
ਹਾਂ, ਆਏ ਮਾਰੋ ਜੀ ਮਾਰੋ, ਵੈਰੀ ਗੁੱਡ, ਠੀਕ ਆ। ਚਲੋ ਫਿਰ ਹੁਣ ਆਪਾਂ ਅਹ, ਨਾਲ ਦੀ ਨਾਲ ਮਾੜੀ ਮੋਟੀ ਪੇਟ ਪੂਜਾ ਵੀ ਹੋ ਗਈ ਛੋਟੇ ਬੱਚਿਆਂ ਲਈ, ਠੀਕ ਹੈ। ਤੇ ਨਾਲ ਦੀ ਨਾਲ ਹੁਣ ਆਪਾਂ ਅਹ, ਸੇਵਾ, ਹਾਂ ਚਲੋ ਸੇਵਾ ਹੀ ਮਾਲਕ ਕਰਾਈ ਰੱਖੇ ਸਭ ਤੇ ਲਈ ਜਾਵੇ ਜਿੱਧਰ ਨੂੰ ਲੈਣਾ।
ਸੇਵਾ ਏ ਬੱਚਿਆਂ ਨੂੰ।
ਤੇ ਹੁਣ ਆਪਾਂ ਚੱਲਦੇ ਆ ਜੀ ਉੱਧਰ ਫੰਕਸ਼ਨ ਦੇ ਵਿੱਚ। ਮੀਂਹ ਕਹਿੰਦੀ, ਮੈਂ ਕਹਿੰਦੀ ਬਾਟੇ ਕੱਢੇ ਵੇ ਮੀਂਹ ਦੇ। ਮੀਂਹ ਕਹਿੰਦਾ ਮੈਂ ਤੁਹਾਡਾ ਦੇਣਾ ਕਿਆ ਲੈਣਾ ਕਿਆ, ਸਾਰਾ ਕੁਝ ਵਿੱਚੇ ਚੱਲ ਰਿਹਾ। ਚਲੋ ਜੀ ਫਿਰ ਹੁਣ ਆਪਾਂ ਬਹੁਤੀਆਂ ਗੱਲਾਂ ਨਹੀਂ ਕਰਦੇ, ਚੱਲਦੇ ਆ ਜੀ ਉੱਧਰ।
ਭਾਈ ਉਧਰ ਚੱਲ ਰਿਹਾ ਫੰਕਸ਼ਨ ਤੇ ਵਿੱਚੇ ਮਿਲ ਗਈ ਸਾਨੂੰ ਸ਼ਾਂਤੀ ਤਾਈ। ਬੁਲਾ, ਸਤਿ ਸ੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਪੁੱਤ ਓਏ, ਮਹਾਰਾਜ ਰਾਜੀ ਰੱਖੇ ਤੁਹਾਨੂੰ, ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਰੱਖੇ, ਤੁਹਾਡੀ ਕਮਾਈ 'ਚ ਬਰਕਤ ਪਾਵੇ।
ਹਾਂ ਭਾਈ ਤਾਈ ਨੇ ਇੱਕ ਇੱਕ ਨੰਬਰ ਦੀਆਂ ਇਹੋ ਜਿਹੀਆਂ ਇਹੋ ਜਿਹੀਆਂ ਬੋਲੀਆਂ ਪਾਈਆਂ, ਅੱਧੀਆਂ ਤਾਂ ਮੈਂ ਰਿਕਾਰਡ ਨਹੀਂ ਜੀ ਕਰੀਆਂ, ਮੈਂ ਥੋੜੇ ਜਿਹਾ ਲੇਟ ਹੋ ਗਈ ਸੀਗੀ ਇਸ ਕਰਕੇ। ਤਾਈ ਹੁਣ ਸਾਡੇ ਵਿਊਜ਼ ਲਈ ਇੱਕ ਵਧੀਆ ਜਿਹੀ ਬੋਲੀ ਤਾਂ ਸੁਣਾ ਦੇ। ਇਹ ਤੂੰ ਸੁਣਾ ਦੇ, ਕੁਛ ਨਹੀਂ ਹੁੰਦਾ।
ਨਾ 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 ਨਾ, ਨਹੀਂ ਨਹੀਂ ਨਹੀਂ, ਗੀਤ ਨਹੀਂ ਆਉਂਦਾ, ਉਹੀ ਉਹੀ ਭਰਨੇ ਨੇ ਬੇਟਾ ਗੀਤ।
ਫੜਾ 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 ਫੜਾ, ਚੱਲ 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 ਚੱਲ। ਤਾਈ ਨਹੀਂ ਕੋਈ ਸਾਡੀ ਕੋਈ ਛੋਟੀ ਜਿਹੀ ਬੋਲੀ ਸੁਣਾ ਦੇ, ਕੋਈ ਗੀਤ ਸੁਣਾ ਦੇ। ਆਉਂਦਾ ਨਹੀਂ? ਨਹੀਂ ਕੋਈ ਨਹੀਂ, ਸੁਣਾ ਦੇ ਕੋਈ ਵਧੀਆ ਜਿਹਾ ਇੱਕ ਦੋ ਲਾਈਨਾਂ ਸੁਣਾ ਦੇ।
ਅੱਛਾ ਅੱਛਾ।
ਹੂੰ
ਵਗਦੀ ਨਦੀ ਦੇ ਵਿੱਚ ਸਿੱਟੀਆਂ ਗਲੇਰੀਆਂ, ਵਗਦੀ ਨਦੀ ਦੇ ਵਿੱਚ ਸਿੱਟੀਆਂ ਗਲੇਰੀ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰ। ਵਗਦੀ ਨਦੀ ਦੇ ਵਿੱਚ ਰੇਤੇ ਦੀਆਂ ਢੇਰੀਆਂ, ਵਗਦੀ ਨਦੀ ਦੇ ਵਿੱਚ ਰੇਤੇ ਦੀਆਂ ਰੀਆਂ, ਤੋਰ ਦੇ ਮਾਏ ਨੀ ਰਾਂਝਾ ਪਈਆਂ ਪਾਉਂਦਾ ਫੇਰੀ, ਤੋਰ ਦੇ ਮਾਏ ਨੀ ਰਾਂਝਾ ਪਈਆਂ ਪਾਉਂਦਾ ਫੇਰੀਆਂ।
ਤਾਈ ਇੱਕ ਗੱਲ ਦੇਖ, ਤੇਰੇ ਪਰ ਜ਼ੋਰ ਆ ਤਾਂ ਹੀ ਤੈਨੂੰ ਜ਼ੋਰ ਨਾਲ ਕਹਿ ਹੋਇਆ ਮੈਂ ਵੀ ਤਾਈ ਗਾਣਾ ਸੁਣਾ ਦੇ।
ਆਹੋ। ਵਗਦੀ ਨਦੀ ਦੇ ਵਿੱਚ ਰੇਤੇ ਦੀਆਂ ਢੇਰੀਆਂ, ਵਗਦੀ ਨਦੀ ਦੇ ਵਿੱਚ ਰੇਤੇ ਦੀਆਂ ਢੇ, ਕਿੱਕਣ ਤੋਰਾਂ ਨੀ ਧੀਏ ਟੁੰਬਾਂ ਹੈ ਨੀ ਤੇਰੀਆਂ, ਕਿੱਕਣ ਤੋਰਾਂ ਨੀ ਧੀਏ ਟੁੰਬਾਂ ਨੀ ਤੇਰੀਆਂ। ਵਗਦੀ ਨਦੀ ਦੇ ਵਿੱਚ ਰੇਤੇ ਦੀਆਂ ਢੇਰੀਆਂ, ਵਗਦੀ ਨਦੀ ਦੇ ਵਿੱਚ ਰੇਤੇ ਦੀਆਂ ਢੇ, ਹੋਰ ਦੇ ਮਾਏ ਨੀ ਟੁੰਬਾਂ ਹੋਰ ਬਥੇਰੀਆਂ, ਤੋਰ ਦੇ ਮਾਏ ਟੁੰਬਾਂ ਹੋਰ ਬਥੇਰੀਆਂ, ਤੋਰ ਦੇ। ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ।
ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ, ਚੰਦਰੀ ਵਿਛੋੜੇ ਪਾਵੇ।
ਕਰੂਆਂ ਦੇ ਵਰਤਾਂ ਨੂੰ ਗੱਡੀ ਜੋੜ ਕੇ ਮੰਗਾਲੀ ਮੇਰੇ ਵੀਰ ਨਾ, ਕਰੂਆਂ ਦੇ ਵਰਤਾਂ ਨੂੰ ਗੱਡੀ ਜੋੜ ਕੇ ਮੰਗਾਲੀ ਮੇਰੇ ਨਾ, ਕਰੂਆਂ ਦੇ ਵਰਤ ਨੰਗੇ, ਕਾਹਨੂੰ ਆਇਆ ਵੇ ਸ਼ਰਮਾ ਵੀਰਾ, ਕਰੂਆਂ ਦੇ ਵਰਤ ਕਾਹਨੂੰ ਆਇਆ ਵੇ ਸ਼ਰਮਾ ਵੀਰਾ।
ਨੇ ਵਰਤਾਂ ਨੂੰ ਗੱਡੀ ਜੋੜ ਕੇ ਅਲੀ ਮੇਰੇ ਵੀਰ ਨਾ, ਵਰਤਾਂ ਲੰਗੇ ਆਂਦੇ ਵਰਤ ਲੰਗੇ, ਕਾਨੂੰ ਆਇਆ ਵੇ ਬੇਸ਼ਰਮਾ ਵੀਰਾ।
ਬਸ।
ਬਹੁਤ ਵਧੀਆ ਤਾਈ, ਲਵ you ਆ ਤੇਰੇ ਨਾਲ। ਹੁਣ ਸਾਉਣ ਮਹੀਨਾ ਜਾਣੇ ਵਾਲਾ ਹੈ, ਵਿੱਚ ਨੂੰ ਇੱਕ ਅੱਧੀ ਹੋਰ ਵੀਡੀਓ ਬਣਵਾ ਜੀ ਆ ਕੇ ਘਰ, ਠੀਕ ਆ?
ਹਾਂ,
ਤਾਂ ਕੀ ਪਤਾ ਕਿਆ ਗੱਲ ਆ, ਜਿਹੜੇ ਸਾਡੇ ਵਿਊਅਰ ਖੁਸ਼ ਹੋ ਜਾਂਦੇ ਆ ਵੀ ਹਾਂ ਅਸੀਂ ਪੁਰਾਣੇ ਗੀਤ ਸਾਡੇ ਦਿਲ 'ਚ ਚੱਲਦੇ ਆ ਹਲੇ ਤੱਕ ਵੀ, ਵੀ ਸਾਡੀ ਜਿਹੜੀ ਤੁਹਾਡੀ ਸ਼ਾਂਤੀ ਤਾਈ ਆ ਸਾਡੇ 'ਚ ਜਿੰਦਾ ਰੱਖਦੀ ਆ ਉਹ ਗੱਲਾਂ।
ਚੰਗਾ। ਅੱਛਾ।
ਸਹੀ ਹੈ, ਸਹੀ ਹੈ।
ਸੁਣ ਮੁੰਡਿਆ, ਸੁਣ ਲਿਆ ਜੀ। ਹਾਂ ਹਾਂ ਬੱਚੇ, ਤਾਈ ਨੂੰ ਨਚਾਓ। ਅੱਛਾ।
ਕਹਿੰਦੀ ਕੱਪੜੇ ਲੈਣ ਜਾਣਾ, ਸਾਰੇ ਨਿਆਣੇ ਲੈ ਕੇ ਇਕੱਠੇ ਕਰਕੇ ਬੱਸ ਚ ਬਿਠਾਈ ਗਈ। ਕਹਿੰਦਾ ਆਂਟੀ ਇੰਨੇ ਨਿਆਣੇ? ਕਹਿੰਦੀ ਹੋਰ ਮੈਂ ਵਿਆਹ ਮੈਂ ਤਾਂ ਨਿਆਣੇ ਕੱਪੜੇ। ਕਹਿੰਦਾ ਬਈ ਪੈਸੇ ਕੱਢ ਕਰਾਇਆ। ਕਹਿੰਦੀ ਪੈਸੇ ਤਾਂ ਨਹੀਂ। ਕਹਿੰਦੀ ਟਿਕ ਚੱਕ ਟਿਕ ਚੱਕ ਟਾ ਟਾ, ਕਹਿੰਦੀ ਟਿਕ ਚੱਕ ਟਿਕ ਚੱਕ ਟਾ ਟਾ, ਕਹਿੰਦੀ ਟਿਕ ਚੱਕ ਟਿਕ ਚੱਕ ਟਾ ਟਾ, ਕਹਿੰਦੀ ਟਿਕ ਚੱਕ ਟਿਕ ਚੱਕ ਟਾ, ਕਹਿੰਦੀ ਟਿਕ ਚੱਕ ਟਿਕ ਚੱਕ।
ਵਾਹ ਜੀ ਵਾਹ। ਅੱਛਾ, ਆ ਵੇਖ ਲੈ ਲੈ ਆਪਣੀ ਵਾਰੀ ਨੂੰ ਪਿੱਛੇ ਹੋ ਜਾਓ। ਚਲੋ।
ਸੱਸ ਮੇਰੀ ਵੇ ਮਾਤਾ ਨਿਕਲੀ, ਸੱਸ ਮੇਰੀ ਵੇ ਨਿਕਲੀ, ਨਿਕਲੀ ਮਾੜੀ ਮਾੜੀ, ਸਹੁਰਾ ਮੇਰਾ ਪੂਜਣ ਲੱਗਾ ਲੈ ਕੇ ਲਾਲ ਫੁਲਕਾਰੀ, ਜੋਤ ਜਗਾਉਂਦੇ ਨੇ ਦਾੜੀ ਫੂਕਦੀ ਸਾਰੀ, ਜੋਤ ਜਗਾਉਂਦੇ ਨੇ ਦਾੜੀ ਫੂਕਦੀ ਸਾਰੀ, ਜੋਤ ਜਗਾਉਂਦੇ ਨੇ ਦਾੜੀ ਫੂਕਦੀ ਸਾਰੀ, ਜੋਤ ਜਗਾਉਂਦੇ ਨੇ।
ਛੇਤੀ ਛੇਤੀ
ਵੇੜੇ ਦੀ ਮਾਲਕ ਬੇੜਾ ਮੈਂ ਮੱਲਿਆ, ਮੈਂ ਵੇੜੇ ਦੀ ਮਾਲਕ ਬੇੜਾ ਮੈਂ ਮੱਲਿਆ, ਮੈਂ ਵੇੜੇ ਦੀ ਮਾਲਕ ਬੇੜਾ ਮੈਂ ਮੱਲਿਆ। ਹੱਥਾਂ ਤਾਂ ਮਾਇਆ ਜੱਟ ਸਾਹਮਣੇ ਹੀ ਜੱਟ ਵਾਲਾ ਪਾਉਣਾ, ਹੱਥਾਂ ਤਾਂ ਮਾਇਆ ਜੱਟ ਸਾਹਮਣੇ ਹੀ ਜੱਟ ਵਾਲਾ ਪਾਉਣਾ। ਬੱਚੇ ਹੋ ਕੇ ਮੱਲੀ ਜਾਂਦੀ ਆਪਣਾ ਹੁਕਮ ਚਲਾਉਣਾ, ਮਈ ਰੱਖਣਾ ਤਾਂ ਤੇਰੀ ਮਰਜ਼ੀ, ਚੱਕੇ ਚਾ ਕੇ ਮੜਕ ਨਾਲੇ ਆਉਣਾ, ਮਈ ਰੱਖਣਾ ਤਾਂ ਤੇਰੀ ਮਰਜ਼ੀ।
ਇਹਦੀ ਮਾਂ ਨਹੀਂ ਰੱਖਣਾ।
ਆ ਤੂੰ ਵੀ ਰੌਣੀ ਸੂਟ ਬਣਾ। ਆਟੋਮੈਟਿਕ ਦਿਲ ਨੂੰ ਵੱਜਦੀ ਗੱਲ। ਕੋਈ ਨਹੀਂ, ਕੱਲ ਨੂੰ ਆ ਜਾਣਾ ਉਹਨੇ ਲੜ ਕੇ ਘਰ ਵਾਲੇ ਨਾਲ। ਹਾਂ। ਬਾਈ ਤਾੜੀਆਂ ਵਜਾਓ।
ਐ ਤੈਨੂੰ ਤਾਂ ਮੂੰਹ ਕਰੋ ਬਾਈ।
ਕਹਿੰਦੇ ਡੀਸੀਬੀ ਸਲੂਟਿਆਂ ਨੂੰ ਮਾਰਦਾ।
ਗੋਡੀ ਥੋੜੀ ਥੋੜੀ ਨੀ ਇਹਨੇ ਕੀ ਨੱਚਣਾ? ਆ ਕੀ ਕਹਿੰਦੇ ਆ? ਗੀਤਾ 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 ਨੀ ਇਹਨੇ ਕੀ ਨੱਚਣਾ? ਦੁੱਧ ਬੱਕਰੀ ਦਾ ਪੀਤਾ ਨੀ ਇਹਨੇ ਕੀ ਨੱਚਣਾ? ਤੇਰੀ ਮੰਮੀ ਨੂੰ ਦੱਸੂਗੀ। ਚੱਲਦਾ ਹੁਣ ਸਾਰਾ ਕੁਝ ਚੱਲਦਾ ਹੁਣ। ਗਈ ਦੁਕਾਨ ਜਾਂਦੀ ਨੀ ਬੀਕਾਨੇਰ ਦੀ, ਤੇ ਤੁਹਾਨੂੰ ਨੀ ਪਤਾ ਨੀ ਉੱਥੇ ਮੇਰੀ ਸੱਸ ਵਿਕਦੀ। ਤੈਨੂੰ ਲਾਂਗੇ ਵੇਖ ਲੈਣ ਦੇ, ਤੈਨੂੰ ਕੰਨਾਂ ਨੂੰ ਕਰਾ ਦੂੰ ਵਾਲੇ, ਵੇਖ ਲੈਣ ਦੇ ਤੈਨੂੰ ਕੰਨਾਂ ਨੂੰ।
ਆ ਮੜੇ ਆਂਟੀ ਨੂੰ ਕਰੋ ਮੂਹਰੇ ਨੂੰ।
ਪਹਿਲੀ ਪਹਿਲੀ ਵਾਰ
ਓ ਇੱਕ ਇੱਕ ਬੋਲੀ ਪਾ ਦੋ ਸਾਰੇ ਜਾਣੇ, ਇੱਕ ਇੱਕ ਬੋਲੀ ਪਾ ਦੋ।
ਸਾਉਣ ਮਹੀਨਾ ਗੰਤੀਆਂ ਦੇ, ਇੱਕ ਮਿੰਟ ਬਾਅਦ।
ਨਹੀਂ ਉਹ ਇਹ ਘਰਾਂ ਕੋਈ ਸੀਮਿੰਟ ਕੋਈ ਕੁਛ ਪਿਆ ਤਾਂ ਨਹੀਂ, ਮਿਸਤਰੀ ਨੇ ਕੱਲ ਨੂੰ ਫੇਰ ਲੱਗਣਾ। ਇਹ ਕੁੜੀ, ਇਹ ਟਾਈਮ ਦਾ ਸਮਾਨ ਤਾਂ ਨਹੀਂ ਪਿਆ ਘਰਾਂ ਅਤੇ ਹੋਰ ਉੱਥੇ ਨਾਰੇ ਲਾ ਦੇ ਟੀਟੂ ਕਰ ਦਵੇ। ਉਹ ਤਾਂ ਇਹ ਵੀ ਰੁੱਸਿਆ ਵਾ, ਦੋ ਦਿਨ ਹੋ ਗਏ ਰੋਟੀ ਨਹੀਂ ਖਾਂਦਾ। ਇਹਨੇ ਲੁਧਿਆਣੇ ਵੇਚਤੀ ਮੇਰੀ। ਓਏ ਗੱਲ ਸੁਣੋ ਮੇਰੀ। ਓਏ ਬਹੁਤ ਵਧੀਆ ਹੋ ਗਿਆ ਪ੍ਰੋਗਰਾਮ, ਸ਼ਾਬਾਸ਼। ਚਲੋ ਬਸ ਦੇ ਨਾਲ ਦਾ ਵੀ ਜਿਹੜਾ ਦਾਨ ਕੱਢਿਆ ਹੋਵੇ ਬੈਠ ਜਾਓ।
ਤੇ ਇੱਧਰ ਆ ਕੇ ਭਾਈ ਠੰਡੇ ਤੇ ਸਾਡੇ ਪਿੰਡ ਦੇ ਅੰਕਲ ਤੇ ਵੀਰੇ
ਤੂੰ ਬੈਠ ਜਾ। ਪੂਰਾ ਵਿਆਹ ਮੈਂ ਲੈਣ ਦੇ ਇਹਨਾਂ ਨੂੰ।
ਲੈ ਕੇ ਆਏ ਆ ਜੀ ਠੰਡੇ। ਆ ਜਾਓ ਜੀ ਜਿਹਨੇ ਜਿਹਨੇ ਕਰਨੇ ਆ।
ਇਹ ਉਹ ਨੱਚਦੀ ਉਹ ਕਰੇ ਕਰ
ਕਰਨ
ਬਾਹਰ ਚ ਬੈਠ ਚ ਲਾਈਨਾਂ ਬਣਾ ਲਓ, ਲਾਈਨਾਂ
ਬੈਠ ਜਾਓ ਪੁੱਤ, ਬੈਠ ਜਾਓ। ਮਾਰੇ ਲਾਈਨ ਚ ਲਾ ਕੇ ਤੇ ਲਈ ਜਾਓ ਇੱਕ ਇੱਕ।
ਨੱਚਦਾ ਤਾਂ ਤੂੰ
ਇੱਕ ਇੱਕ ਲਈ ਜਾਓ। ਕੋਈ ਨਾ ਕੋਈ ਨਾ ਕੋਈ ਨਾ, ਤਿੰਨ ਕਿਆ ਹੋ ਗਿਆ? ਕਿਹਨੇ ਮਾਰਿਆ ਮੇਰੀ ਕੁੜੀ ਤੇ? ਖੜ ਜਾ ਫਿਰ ਮਾਰੂੰਗੀ ਮੈਂ, ਮਾਰੂੰਗੀ। ਕਿਹਨੇ ਹਾਂ ਪੁੱਛੀ ਹਾਂ ਲੈ ਫਿਰ
ਹਲੋ
ਇਹ ਕਿੱਥੇ ਬੈਠੀ ਹੈ?
ਲੋ ਬੇਟਾ, ਕਿਹਨੂੰ ਨਹੀਂ ਮਿਲਿਆ? ਚੱਕੋ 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 ਚੱਕੋ।
ਪੀ ਲਓ ਬਈ, ਪੀ ਲਓ ਬਈ। ਆ ਕੁੜੀ ਨੂੰ ਦੇ।
ਮੈਂ ਤੁਹਾਨੂੰ ਫੜਾਈ ਆ।
ਪੂਰੀ ਬੈਠ ਕੇ ਪੀ ਲਓ, ਪੂਰੀ ਬੈਠ ਕੇ ਲਾਈਨਾਂ ਬਣਾ ਲਓ, ਕੁਛ ਨਹੀਂ ਹੁੰਦਾ ਕੱਪੜਿਆਂ ਨੂੰ।
ਬੈਠ ਜਾਓ ਇੱਥੇ, ਬੈਠ ਜਾਓ।
ਵੀਰ ਇੱਧਰ ਆ। ਕਰਨ ਤਾਂ ਹੀ ਸਾਰਾ ਸਮਾਨ ਹੈ।
ਉਹ ਆਪਣੀ ਧੀ ਆ ਇੱਥੇ
ਵੀਡੀਓ ਬਣਾ ਲੈ।
ਸ਼ੁਰੂ ਕਰੀ ਪਹਿਲਾਂ।
ਕਰੀ ਹੋਈ ਹੈ।
ਮੇਰਾ ਕੋਈ ਕਾਗਜ਼ ਨਾ ਹੋਵੇ, ਕਾਗਜ਼ ਨਾ ਹੋਵੇ।
ਪਿੱਛੇ ਖੜ ਕੇ ਬਣਾ, ਅਸੀਂ ਸਾਰੇ ਆਉਨੇ ਆ।
ਇਹਨੂੰ ਦੇ ਦੇ। ਬਾਕੀ ਸਟੀਲ ਦਾ ਗਲਾਸ ਹੈਗੇ ਆ, ਥੋੜਾ ਥੋੜਾ ਪਾ ਕੇ ਦੇ ਦਿਓ ਬੱਚਿਆਂ ਨੂੰ।
ਨਾ ਨਾ ਨਾ, ਖਾਓ ਨਹੀਂ।
ਤੈਨੂੰ ਤੈਨੂੰ ਨਹੀਂ ਮਿਲੇ, ਖੰਮ ਹੋ ਗਏ ਤੈਨੂੰ, ਖੰਮ ਹੋ ਗਏ ਹੁਣ।
ਉਹ ਦੀਦੀ ਦੇ ਦੇ ਲੋਨ ਲੱਗ ਜਾਣਾ ਉਹਨੇ ਕਾਕਾ ਏ।
ਖਾਣਾ ਹੈ ਨੈਣ ਦੇ ਪੀਛ। ਪਹਿਲਾਂ ਮੈਨੂੰ ਦੱਸ ਕਿਵੇਂ ਨੱਚਦਾ ਤਾਂ ਮੇਰਾ ਬੱਚਾ? ਆਏ ਨੱਚਦਾ ਸੀ। ਬੋਲੀ ਪਤਾ ਬੋਲੋ ਨਾਨਕੀਓ ਚੀਜ਼ੀ ਨੂੰ ਲਾਏਂਗੇ ਚਾਰ, ਬੋਲੋ ਨਾਨਕੀਓ। ਠੀਕ ਆ, ਦੰਨੀ ਉਹ ਚੀਜ਼ੀ ਦੋ ਭਾਈ ਤਾਈਂ ਇਹਨੂੰ ਪਹਿਲਾਂ ਲੋ ਫੜੋ।
ਜੇ ਠੰਡਾ ਘਟਿਆ ਵਧੀਆ ਹੋਰ ਭਰ ਲਿਆਇਓ ਬਈ। ਬੜੇ ਨੂੰ ਨਾ ਕਰਾ ਦੇਣੀ ਜੀ ਕੱਲ ਨੂੰ। ਇਹਨਾਂ ਦਾ ਦਾਲ ਲੱਗੂਗਾ। ਆਪਣੀ ਮੰਮੀ ਨੂੰ ਦੇ ਦੋ ਪੁੱਤ।
ਲੈ ਜਸ਼ਨ ਇਹਨੂੰ ਵੀ ਖਿਲਾ ਲੈ, ਛੱਡ ਨੂੰ ਹੋਰ ਲੈ ਲਓ।
ਬੜੇ ਲੈ ਕੇ
ਪੀ ਲਓ ਪੀ ਲਓ ਪੀ ਲਓ।
ਉਧਰ ਵੀ ਦੇ ਦਿਓ।
ਹੋਰ ਕਿਹੜਾ ਰਹਿ ਗਿਆ?
ਨਹੀਂ, ਇਹਨੂੰ ਨਾ ਦਿਓ ਹਲੇ, ਉਧਰ ਲੈ ਲਓ।
ਬੱਚੇ, ਸਮੋਸਾ ਕਿਹੜੇ ਰਹਿ ਗਿਆ ਬਾਈ? ਸਮੋਸੇ ਤੇ ਹਲੋ ਬੀਬੀ।
ਬਾਹਰ
ਹਾਂਜੀ, ਸਮੋਸੇ ਕਿਹੜੇ ਰਹਿ ਗਏ ਹੋਰ?
ਉਧਰ ਉਧਰ ਬਾਹਰ ਨਹੀਂ ਗਈ।
ਹਮ
ਓਏ
ਪੀਣੇ ਨਹੀਂ।
ਬਾਈ ਫੇਰ ਨਾ ਕਿਹੋ ਵੀ ਮੈਨੂੰ ਨਹੀਂ ਮਿਲਿਆ।
ਮੈਨੂੰ ਨਹੀਂ ਮਿਲਿਆ। ਹਾਂ, ਲੈ ਲੈ ਚੱਕ
ਚੱਕ ਲਓ ਆਪਣਾ, ਨਿਬੇੜੋ ਫਟਾਫਟ ਕੰਮ।
ਓ ਕੰਮੇ।
ਸਮੋਸੇ ਨਹੀਂ।
ਤੇ ਤੇਰੇ ਵਾਲੀ ਵੱਜਦਾ, ਮੇਰੇ ਵਾਲੀ ਵੱਜਦਾ। ਹਾਂ,
ਜੀ ਕਰ ਦਵਾਂ ਬੰਦ?
ਆਹੀ ਤਾਂ ਰਹਿ ਗਈ ਥੋੜਾ ਜਿਹਾ ਪਿਆ।
ਦੀਦੀ, ਕਰ ਦਵਾਂ ਬੰਦ?
ਹਲੋ, ਹਾਂਜੀ।
ਇਹ ਦੀਦੀ,
ਆ ਲੈ ਜਾ, ਮੈਂ ਨਹੀਂ ਖਾਣਾ ਹੋਰ ਨਹੀਂ।
ਦੀਦੀ।
ਯਾਰ, ਮੀਂਹ ਚ ਤੇ ਸਮੋਸੇ ਲੈ ਕੇ ਆਏ ਆ।
ਕੋਈ ਨਾ।
ਬੀਬੀ ਲੈ ਖਾ ਤੂੰ। ਇਹ ਨਹੀਂ
ਨਹੀਂ ਨਹੀਂ।
ਫੜੋ ਫੜੋ ਬਾਈ, ਫੜੋ।
ਖਾ ਖਾ ਖਾ, ਏਦਾਂ ਨਾ ਕਰ, ਮੈਂ ਬਥੇਰੇ ਪਏ ਆ। ਹਾਂ, ਬੋਲ। ਛਤਰੀ ਲੈ ਕੇ ਆਉਂਦੀ
ਹਾਂ, ਟਾਈਮ ਕੱਟਣੇ ਨੂੰ ਸਾਨੂੰ ਥੱਲੇ ਸੱਟਣੇ ਨੂੰ
ਸ਼ੁਭ
ਉੱਥੇ ਪਾਣੀ ਆ।
ਇੱਕੀ ਵਾਰ ਹੋਰ ਲਾ ਲੈ।
ਪਾ ਦੇ ਪੰਮੀ ਇਹਨਾਂ ਨੂੰ।
ਕਿੱਦਾਂ ਗਾਣਾ ਗਾਈ ਜਾਂਦਾ?
ਰਹਿ ਗਏ ਹੁਣ।
ਹਾਂ, ਦੋ ਪਾ ਦਿਓ।
ਚੱਲ ਠੀਕ ਹੈ, ਚੰਗਾ, ਬਾਅਦ ਚ ਗੱਲ ਕਰਦੇ ਹਾਂ।
ਜੀ।
ਤੇਰੇ ਸਾਹਮਣੇ ਨਹੀਂ ਸੋਹਣੀ ਬਣ ਕੇ, ਸਾਰੀ ਨਹੀਂ ਬਣ ਕੇ।
ਅੰਮਾ,
ਰਾਜੀ ਰਹੋ ਭਾਈ, ਤਾਂ ਮੈਂ ਕੱਲੀ ਨੂੰ ਮੈਂ ਉੱਠੀ ਜਾਣਾ।
ਕੋਈ ਨਹੀਂ, ਕੋਈ ਨਹੀਂ।
ਹੋਰ ਕਿਹੜਾ ਰਹਿ ਗਿਆ? ਤੁਸੀਂ ਰਹਿ ਗਏ ਪੁੱਤ।
ਫੜੋ ਡੰਡਾ ਬਾਈ,
ਭਾਜੀ ਧੱਕਾ।
ਬੋਲੋ ਤੁਸੀਂ, ਬੋਲਦੇ ਕਾਹਤੇ ਨਹੀਂ ਹੈਗੇ? ਮੂਹਰੇ ਨੂੰ ਆ ਜਾਓ। ਜਿਹੜਾ ਜਿਹੜਾ ਰਹਿ ਗਿਆ ਸਮੋਸਾ, ਮੂਹਰੇ ਨੂੰ ਆਓ।
ਫੜ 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 ਫੜ।
ਜੀ ਕਰ ਦੋ ਬੰਦ।
ਹੋਰ ਹੈਗੇ?
ਯੰਮੀ ਆ। ਸ਼ੋਸ਼ਾ ਵੀ ਖਾਣਾ ਮੇਰੇ ਬੱਚੇ ਨੇ। ਕਿਹੜੇ ਮੂੰਹ ਨਾਲ? ਕਰਨ ਲੈ ਕੇ ਆਉਂਦਾ, ਰੁਕ ਜਾ, ਕਰਨ ਲੈ ਕੇ ਆਉਂਦਾ ਸ਼ੋਸ਼ਾ ਤੈਨੂੰ। ਆ ਦੇਖ ਪਿਆ ਕਰਨ ਦਾ ਸ਼ੋਸ਼ਾ, ਖਾ ਲਾ। ਚਲੋ ਚਲੋ ਆਂਟੀ, ਪਾ ਬੋਲੀ ਫਿਰ ਇੱਕ। ਇਹ ਹਾਂ, ਪਾਓ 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 ਪਾਓ।
ਕੁੜਤੇ ਵਾਲਾ ਕੁੜਤਾ ਤੇਰਾ ਜੱਜਦਾ।
ਅੱਛਾ ਅੱਛਾ, ਚਲੋ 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 ਚਲੋ।
ਤੇਰਾ ਜੱਜਦਾ ਆ ਗਾਉਂਦੀ ਹੁੰਦੀ ਆ।
ਚਲ ਆਂਟੀ, ਗਾ ਦੇ। ਆ ਨਹੀਂ ਨਹੀਂ, ਤੇ ਤੁਹਾਨੂੰ ਕਿੰਨੇ ਜਾਣੇ ਕਹਿ ਰਹੇ ਆ, ਤੁਹਾਡਾ ਕਿੰਨਿਆਂ ਨਾਲ ਪਿਆਰ ਆ? ਗਾਓ ਚਲੋ।
ਮੈਨੂੰ ਮਾੜਾ ਬੈਠ ਜਾਂਦਾ।
ਚੱਕਦੀਆਂ ਹੈਗੀਆਂ।
ਚੱਕਦੀਆਂ ਨਹੀਂ ਤੁਸੀਂ, ਚੱਕਦੀਆਂ ਹੈਗੀਆਂ।
ਤੇਰਾ ਜਗਦਾ ਹਵਾ ਹੋਰ ਹਾਏ ਵੇ ਕਾਂਸੀ ਰਾਮਾ ਲੱਗੀਆਂ ਨਾ ਤੋੜ।
ਏ ਭਾਲੀ ਆਂਟੀ, ਆ ਜਾ ਹੁਣ ਤੂੰ ਵੀ ਗੇੜਾ ਦੇ ਦੇ ਵਿੱਚ, ਤੂੰ ਹੀ ਰਹਿ ਗਈ ਕੱਲੀ। ਆ ਜਾ, ਬੋਲੀ ਆਂਟੀ ਪਾਉਗੀ ਸਾਡੀ ਬੋਲੀ। ਗੇੜਾ ਦੇ ਦੋ, ਚਾਹੇ ਬੋਲੀ ਆਉਂਦੀ ਨਹੀਂ, ਗੇੜੇ ਦੇ ਦੋ।
ਸਭ ਕੁਝ ਆਉਂਦਾ, ਫੋਨ ਚਲਾਉਣੇ ਆਉਂਦਾ, ਸਭ ਕੁਝ ਆਉਂਦਾ, ਸਾਰੀਆਂ ਨੂੰ ਆਉਂਦਾ ਨੱਚਣਾ ਤਾਂ ਇੱਥੇ।
ਹੋਰ ਕੀ, ਅੱਜ ਕੱਲ ਕਿਹਨੂੰ ਨੀ ਨੱਚਣਾ ਆਉਂਦਾ? ਸਾਨੂੰ ਕਹੀ ਜਾਂਦੀਆਂ ਗਲਤ ਮਲਤ ਗਾਣੇ ਸੁਣਦੀਆਂ ਐ ਕਰਦੀਆਂ। ਹੁਣ ਤੁਸੀਂ ਆਓ, ਨੱਚ ਕੇ ਦਿਖਾਓ, ਲੱਗੂ ਤੁਹਾਨੂੰ ਪਤਾ। ਬਹੂਆਂ ਨੂੰ ਗਾਲਾਂ ਕੱਢਦੀਆਂ, ਕੁੜੀਆਂ ਨੂੰ ਗਾਲਾਂ ਕੱਢਦੀਆਂ। ਆ ਜਾ ਨੱਚ ਬਰਾਬਰ ਮੇਰੇ।
ਆਏ ਕਹਿੰਦੇ ਇਹ ਤਾਂ ਛੋਟੀ ਛੋਟੀ ਛੋਟੀ, ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ।
ਹਾਏ ਹਾਏ ਭਾਬੀ, ਤੂੰ ਟਿਕ ਜਾ, ਟਿਕ ਜਾ, ਠੰਡੀ ਹੋ ਜਾ।
ਆਪੇ ਆਊਗੀ।
ਘੜਾ ਵੱਜਦਾ, ਕੜੌਲੀ ਵੱਜਦੀ, ਕਿਤੇ ਘਾਗਰ ਵੱਜਦੀ, ਕਿਤੇ ਘਾਗਰ ਵੱਜਦੀ। ਕੀ ਸੁਣ ਲੜਦਾ, ਕਿਤੇ ਮੈਨੂੰ ਵੀ ਲੜਦੀ, ਕਿਤੇ ਮੈਨੂੰ ਵੀ ਲੜਦੀ। ਨੱਚ ਲਾ ਤੂੰ ਵੀ ਆ ਜਾ। ਤੁਸੀਂ ਪਾਓ। ਹਾਏ ਹਾਏ,
ਕੜਾ ਆਪਣੀ ਜਵਾਨੀ ਬੋਲੇ ਨਾਲ
ਘੜਾ ਆਪਣੀ। ਹੂੰ, ਕੰਡਾ ਮੋਟਾ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆਪਣੀ ਜਵਾਨੀ ਬੋਲੇ ਹਿੱਕ ਨਾਲ ਚੱਕ ਗੋਰੀਏ, ਘੜਾ ਜਵਾਨੀ ਬੋਲੇ ਹਿੱਕ ਨਾਲ ਚੱਕ ਗੋਰੀਏ।
ਹਾਂ ਹਾਂ।
ਰਿਸ਼ਤੇਦਾਰ ਆਏ ਕੋਲ ਤੇ।
ਤੇਰੇ ਨਾਲ ਮੈਂ ਕੰਮ ਬਥੇਰਾ ਕਰਦੀ, ਤੇਰੀ ਮਾਂ ਤੇਰੇ ਨਾਲ ਲੜਦੀ, ਤੈਨੂੰ ਦੱਸੂਗੀ ਕੱਲੇ ਨੂੰ ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ। ਵੇ ਤੂੰ ਕੰਮ ਬਥੇਰਾ ਕਰਦੀ, ਮੇਰੀ ਮਾਂ ਤੇਰੇ ਨਾਲ, ਤੈਨੂੰ ਲੈ ਜੂੰਗਾ ਕੱਲੀ ਨੂੰ। ਚੱਲੀ ਫੌਜਣੇ ਮੇਰੇ ਨਾਲ ਬੰਬੇ ਨੂੰ, ਚੱਲੀ ਫੌਜ।
ਜਲੂਸ ਨਿਕਲੋ।
ਹਾਂ, ਚੌਕੀ ਨੇ ਪਾਈ ਖੰਨ ਮਿੱਤਰੋ ਉਹਦੀ ਗੱਲ ਵੇ ਵਰਗੀ, ਖੰਨ ਮਿੱਤਰੋ ਉਹਦੀ ਗੱਲ ਵੇ ਵਰਗੀ। ਚੱਲ ਮੇਰੇ ਹਾਣੀਆਂ ਕਲੇ ਨੇ ਮੌਤਾਂ ਮਾਰੀ, ਚੱਲ ਮੇਰੇ ਹਾਣੀਆਂ ਕਲੇ ਨੇ ਮੌਤਾਂ ਮਾਰੀਆਂ, ਚੱਲ ਮੇਰੇ ਹਾਣੀਆਂ ਕਲੇ ਨੇ ਮੌਤਾਂ ਮਾਰੀਆਂ। ਤੂੰ ਵੀ ਜੋ ਚੱਲ ਮੇਰੇ ਹਾਣੀਆਂ, ਕੱਲ ਮੇਰੇ ਹਾਣੀ ਕਲੇ ਨੇ ਮੌਤਾਂ ਮਾਰੀ, ਚੱਲ ਮੇਰੇ ਹਾਣੀਆਂ ਸਾਨੂੰ ਉਹਨਾਂ ਦੇ ਵਿਆਹ ਦੇ ਰੌਣਕਾਂ।